ਮਾਨ ਵਿਚਾਰਾ ਕੀ ਕਰੇ, ਠੰਡਾ ਪਾਣੀ ਪੀ ਮਰੇ। ਮਾਨ ਕੌਣ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਅਜਿਹਾ ਕਿਉਂ ਕਹਿ ਰਹੇ ਹਾਂ ਆਪਾਂ? ਭਗਵੰਤ ਮਾਨ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭ੍ਰਿਸ਼ਟਾਚਾਰ ਤੇ ਰਿਸ਼ਵਤਖੋਰੀ ਤੇ ਨਕੇਲ ਕੱਸੀ ਜਾ ਸਕੇ, ਨੱਥ ਪਾਈ ਜਾ ਸਕੇ, ਖਾਸ ਤੌਰ ਤੇ ਤਹਿਸੀਲਾਂ ਦੇ ਵਿੱਚ। ਪਰ ਤਹਿਸੀਲਾਂ ਜਿੱਥੇ ਰਜਿਸਟਰੀਆਂ ਵਗੈਰਾ ਹੁੰਦੀਆਂ, ਉੱਥੇ ਖਾਸ ਤੌਰ ਤੇ। ਪਰ ਹੋ ਕੀ ਰਿਹਾ? ਤਹਿਸੀਲਦਾਰਾਂ ਦੇ ਵੱਲੋਂ, ਮਾਲ ਅਧਿਕਾਰੀਆਂ ਦੇ ਵੱਲੋਂ ਨਵੇਂ-ਨਵੇਂ ਜੁਗਾੜ ਲਾਏ ਜਾ ਰਹੇ। ਮਾਨ ਸਰਕਾਰ ਨੇ ਇੱਕ ਫੈਸਲਾ ਲਿਆ ਕਿ ਇੱਕ ਸੌ ਅੱਸੀ ਤਹਿਸੀਲਾਂ ਜਿਹੜੀਆਂ ਪੰਜਾਬ ਦੀਆਂ, ਉੱਥੇ ਕੈਮਰੇ ਲਾਏ ਗਏ। ਸਰਕਾਰ ਨੇ ਦੁਬਾਰਾ ਚੈੱਕ ਕੀਤੇ ਥੋੜ੍ਹੇ ਚਿਰ ਬਾਅਦ, ਪਹਿਲਾਂ ਲਾ ਦਿੱਤੇ, ਥੋੜ੍ਹੇ ਚਿਰ ਬਾਅਦ ਚੈੱਕ ਕੀਤੇ, ਇੱਕ ਸੌ ਅੱਸੀ ਦੇ ਵਿੱਚੋਂ ਕਿੰਨੇ ਚੱਲਦੇ ਨਿਕਲੇ? ਸਿਰਫ ਤਿੰਨ ਚੱਲਦੇ ਨਿਕਲੇ। ਸਰਕਾਰ ਨੇ ਸਖਤ ਹੁਕਮ ਦਿੱਤੇ ਕਿ ਸਾਰੇ ਚਲਾਓ, ਇਕੱਤੀ ਜਨਵਰੀ ਤੱਕ ਸਾਰੇ ਚੱਲਦੇ ਹੋਣੇ ਚਾਹੀਦੇ। ਹੁਣ ਇਕੱਤੀ ਜਨਵਰੀ ਤੋਂ ਬਾਅਦ ਇਹ ਦੁਬਾਰਾ ਸਰਕਾਰ ਨੇ ਚੈਕਿੰਗ ਕੀਤੀ ਤਾਂ ਇੱਕ ਸੌ ਅੱਸੀ ਦੇ ਵਿੱਚੋਂ ਇੱਕ ਸੌ ਸੱਠ ਚੱਲਦੇ ਪਾਏ ਗਏ, ਤੇ ਜਿਹੜੇ ਇੱਕ ਸੌ ਸੱਠ ਵੀ ਚੱਲਦੇ ਪਾਏ ਗਏ, ਉਹਨਾਂ ਦੇ ਵੀ ਕੈਮਰਿਆਂ ਦੇ ਮੂੰਹ ਇੱਧਰ ਉੱਧਰ ਕੀਤੇ ਸੀ, ਜਿੱਧਰ ਹੋਣੇ ਚਾਹੀਦੇ ਉੱਧਰ ਨਹੀਂ ਸੀ। ਯਾਨੀ ਕਿ ਕਿਸੇ ਤਰੀਕੇ ਵੀ ਰਿਸ਼ਵਤ ਖੋਰੀ ਦੀ ਜਿਹੜੀ ਨਕੇਲ ਪਾਉਣ ਦੀ ਕੋਸ਼ਿਸ਼ ਆ, ਉਸ ਨੂੰ ਨਾਕਾਮ ਕੀਤਾ ਜਾਵੇ, ਇਹ ਪੂਰੀਆਂ ਕੋਸ਼ਿਸ਼ਾਂ ਇਸ ਵੇਲੇ ਹੋ ਰਹੀਆਂ। ਟ੍ਰਿਬਿਊਨ ਦੀ ਰਿਪੋਰਟ ਸਾਹਮਣੇ ਆਈ ਹੈ ਕਿ ਕੈਮਰਿਆਂ ਦੇ ਮੂੰਹ ਇੱਧਰ ਉੱਧਰ ਕੀਤੇ ਗਏ। ਹੁਣ ਸਰਕਾਰ ਨੇ ਕੀ ਹੁਕਮ ਦਿੱਤੇ? ਇੱਕ ਤਹਿਸੀਲ ਦੇ ਵਿੱਚ ਰਿਪੋਰਟ ਦੇ ਮੁਤਾਬਕ ਚਾਰ ਕੈਮਰੇ ਲਾਏ ਨੇ। ਸਰਕਾਰ ਨੇ ਹੁਣ ਹੁਕਮ ਕੀ ਦਿੱਤੇ ਕਿ ਜਿਹੜੇ ਚਾਰ ਕੈਮਰੇ, ਉਹਨਾਂ ਚਾਰਾਂ ਕੈਮਰਿਆਂ ਦੀ ਜਗ੍ਹਾ ਦੱਸ ਦਿੱਤੀ ਹੈ। ਇੱਕ ਤਹਿਸੀਲਦਾਰ ਦੇ ਵੱਲ, ਇੱਕ ਪਟਵਾਰੀ ਦੇ ਵੱਲ, ਇੱਕ ਜਿਹੜੇ ਬਾਹਰ ਲੋਕ ਵੇਟਿੰਗ ਦੇ ਵਿੱਚ ਬੈਠੇ ਲਾਈਨ ਲਾ ਕੇ, ਇੱਕ ਉਹਨਾਂ ਦੇ ਵੱਲ, ਇੱਕ ਜਿਹੜਾ ਰਜਿਸਟਰੀਆਂ ਫੜਾਉਂਦਾ, ਕਰਵਾਉਂਦਾ, ਫੋਟੋ ਖਿਚਵਾਉਂਦਾ, ਇੱਕ ਉਸ ਦੇ ਵੱਲ ਹੋਣਾ ਚਾਹੀਦਾ ਹੈ। ਪੱਕੇ ਹੁਕਮ ਦੇ ਦਿੱਤੇ, ਜੇਕਰ ਇੱਧਰ ਉੱਧਰ ਹੋਏ ਤਾਂ ਕਾਰਵਾਈ ਹੋਊਗੀ। ਹੁਣ ਇੱਕ ਹੋਰ ਖਬਰ ਸਾਹਮਣੇ ਆਈ ਹੈ ਨਵੀਂ, ਬੜੀ ਹੈਰਾਨੀਜਨਕ ਖਬਰ ਸਾਹਮਣੇ ਆਈ ਹੈ, ਇਹ ਵੀ ਟ੍ਰਿਬਿਊਨ ਦੀ ਰਿਪੋਰਟ ਆ ਕਿ ਇੱਕ ਤਹਿਸੀਲਦਾਰ ਰਣਜੀਤ ਸਿੰਘ ਜਗਰਾਉਂ 'ਚ ਉਹ ਤੈਨਾਤ ਸੀ, ਨਾਲ ਵਾਧੂ ਚਾਰਜ ਲੁਧਿਆਣਾ ਪੂਰਬੀ ਦਾ ਮਿਲਿਆ ਸੀ, ਪੰਤਾਲੀ ਕਿਲੋਮੀਟਰ ਦੀ ਦੂਰੀ, ਦੋਵਾਂ ਤਹਿਸੀਲਾਂ 'ਚ ਪੰਤਾਲੀ ਕਿਲੋਮੀਟਰ ਦੀ ਦੂਰੀ, ਜਗਰਾਉਂ ਤੇ ਲੁਧਿਆਣਾ ਪੂਰਬੀ। ਹੋਇਆ ਕੀ? ਸਰਕਾਰ ਨੇ ਸਤਾਰਾਂ ਜਨਵਰੀ ਦਾ ਰਿਕਾਰਡ ਵੇਖਿਆ, ਇੱਕ ਰਜਿਸਟਰੀ ਹੋਈ ਜਗਰਾਉਂ 'ਚ, ਦੂਜੀ ਰਜਿਸਟਰੀ ਹੋਈ ਲੁਧਿਆਣਾ ਪੂਰਬੀ 'ਚ, ਦੋਵਾਂ ਤੇ ਜਿਹੜੇ ਹਸਤਾਖਰ ਮਤਲਬ ਮਤਲਬ ਜਿਹੜਾ ਰਜਿਸਟਰੀ ਕਰਵਾਈ ਜਿਸ ਤਹਿਸੀਲਦਾਰ ਨੇ, ਉਹ ਰਣਜੀਤ ਸਿੰਘ। ਪਰ ਦੋਵਾਂ ਰਜਿਸਟਰੀਆਂ 'ਚ ਫਰਕ ਕਿੰਨਾ? ਚਾਰ ਮਿੰਟ ਦਾ। ਸਰਕਾਰ ਦਾ ਮੱਥਾ ਠਣਕਿਆ, ਅਫਸਰਾਂ ਦਾ, ਉੱਚੇ ਅਫਸਰ ਜਿਹੜੇ ਨੇ ਉਹਨਾਂ ਦਾ ਮੱਥਾ ਠਣਕਿਆ ਕਿ ਚਾਰ ਮਿੰਟਾਂ ਦੇ ਵਿੱਚ ਪੰਤਾਲੀ ਮਿੰਟ, ਪੰਤਾਲੀ ਕਿਲੋਮੀਟਰ ਦੂਰ ਦਾ ਸਫ਼ਰ ਚਾਰ ਮਿੰਟਾਂ ਦੇ ਵਿੱਚ ਇਸ ਬੰਦੇ ਨੇ ਤੈਅ ਕਿਵੇਂ ਕਰ ਲਿਆ?
ਪਹਿਲਾਂ ਇੱਕ ਥਾਂ ਰਜਿਸਟਰੀ ਕੀਤੀ, ਚਾਰ ਮਿੰਟ ਚ ਉੱਥੇ ਪਹੁੰਚ ਕੇ ਦੂਜੀ ਥਾਂ ਰਜਿਸਟਰੀ ਕਿਵੇਂ ਕਰ ਦਿੱਤੀ? ਹੌਲੀ ਹੌਲੀ ਪਤਾ ਲੱਗਾ ਕਿ ਇਹ ਜਨਾਬ ਤਾਂ ਜਗਰਾਉਂ ਬੈਠ ਕੇ ਲੁਧਿਆਣਾ ਪੂਰਬੀ ਦੀਆਂ ਰਜਿਸਟਰੀਆਂ ਵੀ ਕਰੀ ਜਾਂਦੇ ਸੀ, ਉੱਥੇ ਮੌਜੂਦ ਹੀ ਨਹੀਂ ਸੀ। ਇੱਕ ਜਗ੍ਹਾ ਬੈਠ ਕੇ ਦੋਵੇਂ ਥਾਵਾਂ ਦੀਆਂ ਰਜਿਸਟਰੀਆਂ ਭੁਗਤਾ ਰਹੇ ਸੀ, ਜੋ ਕਿ ਬਿਲਕੁਲ ਗੈਰ ਕਾਨੂੰਨੀ ਹੈ ਸਰਕਾਰ ਦੇ ਮੁਤਾਬਕ। ਹੁਣ ਰਣਜੀਤ ਸਿੰਘ ਤਹਿਸੀਲਦਾਰ ਨੂੰ ਮੁਅੱਤਲ ਕਰ ਦਿੱਤਾ ਸਰਕਾਰ ਨੇ, ਤਾਂ ਉਹਨਾਂ ਨੂੰ ਹੈੱਡਕੁਆਟਰ ਪਠਾਨਕੋਟ ਭੇਜ ਦਿੱਤਾ, ਜਿੱਥੇ ਉਹਨਾਂ ਦੀ ਰੋਜ਼ਾਨਾ ਹਾਜ਼ਰੀ ਦੀ ਰਿਪੋਰਟ ਜਿਹੜੀ ਹੈ ਉਹ ਮੰਗੀ ਗਈ। ਮਤਲਬ ਉਹਨਾਂ ਤੇ ਵਿਭਾਗੀ ਜਾਂਚ ਵੀ ਬਿਠਾ ਦਿੱਤੀ ਹੈ ਤੇ ਕਾਰਵਾਈ ਵੀ ਉਹਨਾਂ ਤੇ ਕੀਤੀ ਗਈ ਹੈ। ਕਹਿਣ ਦਾ ਮਤਲਬ ਇਹ ਹੈ ਕਿ ਸਰਕਾਰ ਤੇ ਪਹਿਲਾਂ ਹੀ ਇਲਜ਼ਾਮ ਲੱਗਦੇ ਕਿ ਸਰਕਾਰ ਫੇਲ ਹੋ ਗਈ, ਰਿਸ਼ਵਤਖੋਰੀ ਨਹੀਂ ਰੋਕ ਸਕੀ, ਸਗੋਂ ਵੱਧ ਗਈ ਰਿਸ਼ਵਤਖੋਰੀ। ਪਰ ਜਿਹੜਾ ਇੱਕ ਦੋ ਕੋਈ ਜੁਗਾੜ, ਕੋਈ ਤਰੀਕਾ ਅਪਣਾਇਆ ਵੀ ਜਾਂਦਾ, ਕੋਈ ਸਕੀਮ ਲਾਈ ਵੀ ਜਾਂਦੀ ਸਰਕਾਰ ਦੇ ਵੱਲੋਂ ਕਿ ਰਿਸ਼ਵਤਖੋਰੀ ਰੋਕੀਏ, ਉਹ ਵੀ ਕਾਮਯਾਬ ਹੁੰਦੀ ਨਜ਼ਰ ਨਹੀਂ ਆਉਂਦੀ ਹੈ। ਜਿਹੜੇ ਖਾਸ ਤੌਰ ਤੇ ਉਹ ਲੋਕ ਜਿਨ੍ਹਾਂ ਤੇ ਇਹ ਕੁੰਡਾ ਰੱਖਣ ਦੀ ਕੋਸ਼ਿਸ਼ ਸਰਕਾਰ ਕਰਦੀ ਹੈ, ਉਹਨਾਂ ਦੇ ਵੱਲੋਂ ਇਹਨਾਂ ਤਕਨੀਕਾਂ ਨੂੰ ਨਾਕਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ। ਪਹਿਲਾਂ ਕੈਮਰੇ ਬੰਦ ਕਰ ਦਿੱਤੇ, ਇੱਕ ਸੌ ਅੱਸੀ ਚੋਂ ਸਿਰਫ ਤਿੰਨ ਚ ਚੱਲਦੇ ਸੀ, ਬਾਅਦ ਦੇ ਵਿੱਚ ਜਿਹੜੇ ਇੱਕ ਸੌ ਸੱਠ ਚੱਲਦੇ ਵੀ ਕੀਤੇ ਗਏ, ਉਹਨਾਂ ਦੇ ਵੀ ਮੂੰਹ ਇੱਧਰ ਉੱਧਰ ਕਰ ਦਿੱਤੇ ਗਏ ਤੇ ਹੁਣ ਵੀ ਪਤਾ ਨਹੀਂ ਉਹਨਾਂ ਕੈਮਰਿਆਂ ਦੀ ਸਥਿਤੀ ਕੀ ਹੋਣੀ ਹੈ। ਪਰ ਸਰਕਾਰ ਦੇ ਵੱਲੋਂ ਜੋ ਕੋਸ਼ਿਸ਼ਾਂ ਕੀਤੀਆਂ ਵੀ ਜਾ ਰਹੀਆਂ, ਉਹਨਾਂ ਕੋਸ਼ਿਸ਼ਾਂ ਨੂੰ ਵੀ ਬੂਰ ਖਾਸ ਕੁਝ ਪੈਂਦਾ ਨਜ਼ਰ ਨਹੀਂ ਆ ਰਿਹਾ। ਤੁਹਾਡੀਆਂ ਤਹਿਸੀਲਾਂ ਦੇ ਵਿੱਚ ਕੀ ਹਾਲਾਤ ਆ? ਕੁਝ ਰਿਸ਼ਵਤਖੋਰੀ ਤੇ ਠੱਲ ਪਈ ਆ ਥੋੜੀ ਬਹੁਤੀ? ਖਤਮ ਤਾਂ ਚਲੋ ਨਹੀਂ ਆਖ ਸਕਦੇ, ਕਿਉਂਕਿ ਅਸੀਂ ਵੀ ਪੱਤਰਕਾਰ ਹਾਂ, ਜ਼ਮੀਨੀ ਪੱਧਰ ਦਾ ਸਾਨੂੰ ਵੀ ਪਤਾ ਹੁੰਦਾ। ਆਪਣੇ ਇਲਾਕੇ ਦਾ ਨਾਮ ਲਿਖੋ ਤੇ ਦੱਸਿਓ ਜ਼ਰਾ ਕਿ ਤੁਹਾਡੇ ਇਲਾਕੇ ਦੀਆਂ ਤਹਿਸੀਲਾਂ ਦੇ ਵਿੱਚ ਇਸ ਵੇਲੇ ਰਿਸ਼ਵਤਖੋਰੀ ਦੇ ਕੀ ਹਾਲਾਤ ਆ। ਥੋੜਾ ਬਹੁਤਾ ਫਰਕ ਪਿਆ ਜਾਂ ਫਿਰ ਉਵੇਂ ਹੀ ਆ ਕਿ ਜਾਂ ਫਿਰ ਪਹਿਲਾਂ ਨਾਲੋਂ ਵੱਧ ਗਿਆ ਕੰਮ? ਕਮੈਂਟ ਕਰਕੇ ਦੱਸਿਓ ਜ਼ਰਾ।